ਉੱਤੇ ਲਾਉਣੀ ਹੈ।
ਹੋਰ ਕਿੱਥੇ ਲਾਣੀ ਹੈ?
ਪੰਜੇ ਉੱਤੇ ਲਾਉਣੀ ਹੈ।
ਜਿੱਤਾਂਗੇ ਜੀ, ਜਿੱਤਾਂਗੇ।
ਪੰਜੇ ਵਾਲੇ ਜਿੱਤਾਂਗੇ।
ਜਿੱਤਾਂਗੇ ਜੀ, ਜਿੱਤਾਂਗੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਪਾਰਿਕ ਸ਼ਰਮਾ, ਪਾਰਿਕ ਸ਼ਰਮਾ, ਪਾਰਿਕ ਸ਼ਰਮਾ। ਜਿੱਤਾਂਗੇ, ਜਿਤਾਵਾਂਗੇ।
ਜਿੱਤੂਗਾ ਬਈ ਜਿੱਤੂਗਾ। ਪੰਜੇ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਪੰਜੇ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ।
ਜਿੱਤੂਗਾ, ਜਿਤਾਊਗਾ। ਜਿੱਤਾਂਗੇ, ਜਿਤਾਵਾਂਗੇ।
ਸੋ ਅੱਜ ਵਾਰਡ ਨੰਬਰ 50 ਤੋਂ ਸਾਡਾ ਨੌਜਵਾਨ ਉਮੀਦਵਾਰ ਕਾਂਗਰਸ ਪਾਰਟੀ ਦਾ ਪਾਰਿਕ ਸ਼ਰਮਾ, ਉਹਨਾਂ ਦੇ ਦਫਤਰ ਦਾ ਉਦਘਾਟਨ ਸਤਿਕਾਰਯੋਗ ਛੋਟੀ ਭੈਣ ਬੀਬੀ ਅੰਮ੍ਰਿਤਾ ਵੜਿੰਗ ਜੀ ਕਰਨ ਲਈ ਆ ਰਹੇ ਆ। ਤੇ ਤੁਸੀਂ ਜੋਸ਼ ਦੇਖ ਕੇ ਆਬਜ਼ਰਵ ਕਰ ਸਕਦੇ ਹੋ ਕਿ ਵੋਟਰ ਦਾ ਮਨ ਕੀ ਹੈ, ਕਿਉਂਕਿ ਉਹ ਲੋਕ ਜਿਹੜੇ ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲੀ ਕਰਨੇ ਆਏ ਹੈ। ਅੱਜ ਰਾਜਨੀਤੀ ਬਦਲੀ ਕਰਨ ਦੇ ਨਾਮ ਤੇ ਐਮਐਲਏ ਆਪਣੇ ਮੁੰਡਿਆਂ ਨੂੰ ਟਿਕਟਾਂ ਦੇਈ ਜਾਂਦੇ ਆ, ਘਰ ਵਾਲੀਆਂ ਨੂੰ ਟਿਕਟਾਂ ਦੇਈ ਜਾਂਦੇ ਆ, ਭੈਣਾਂ ਨੂੰ ਟਿਕਟਾਂ ਦੇਈ ਜਾਂਦੇ ਆ, ਚਾਚੇ ਤੇ ਤਾਇਆਂ ਨੂੰ ਟਿਕਟਾਂ ਦੇਈ ਜਾਂਦੇ। ਲੋਕ ਸਭ ਸਮਝਦੇ ਆ ਕਿ 3 ਸਾਲ ਦੇ ਵਿੱਚ ਜੋ ਪੰਜਾਬ ਦੀ ਧਰਤੀ ਤੇ ਗੰਦ ਪਾਇਆ ਹੈ ਨਾ ਇਹਨਾਂ ਦਾ, ਉਹ ਗੰਦ ਨੂੰ ਸਾਫ਼ ਕਰਨ ਦਾ ਇਹ ਟ੍ਰੇਲਰ ਹੈ ਨਗਰ ਨਿਗਮ। ਪੂਰੀ ਫਿਲਮ ਦਿਖਾਉਣਗੇ 2027 ਦੇ ਵਿੱਚ।
ਰਾਜੇ ਤੇਰੀ ਸੋਚ ਤੇ, ਰਾਜੇ ਤੇਰੀ ਸੋਚ ਤੇ, ਰਾਜੇ ਤੇਰੀ ਸੋਚ ਤੇ, ਰਾਜੇ ਤੇਰੀ ਸੋਚ ਤੇ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦਿਨ 21 ਦਸੰਬਰ ਨੂੰ ਆਪਣੀ ਕੀਮਤੀ ਵੋਟਾਂ ਪਾ ਕੇ ਮੈਨੂੰ ਬਹੁਮਤ ਨਾਲ ਜਿਤਾਉਣ, ਤਾਂ ਕਿ ਮੈਂ ਜਿੱਤ ਹਾਸਿਲ ਕਰ ਸਕਾਂ ਜੀ।
ਪਿਆਰ ਤੁਹਾਨੂੰ ਮਿਲਦੇ ਇਲਾਕੇ ਦੇ ਵਿੱਚ?
ਸਰ, ਮੈਂ ਦੱਸਣਾ ਚਾਹੁੰਦਾ ਕਿ ਮੈਂ ਪਿਛਲੇ 30 ਸਾਲਾਂ ਤੋਂ ਇਸ ਇਲਾਕੇ ਵਿੱਚ ਰਹਿਣ ਵਾਲਾ ਤੇ ਸਾਰਿਆਂ ਦਾ ਮਤਲਬ ਅਸੀਂ ਇੱਥੇ ਹੀ ਬੜੇ ਹੋਏ ਹਾਂ, ਖੇਡੇ ਕੁੱਦੇ ਹਾਂ ਤੇ ਇੱਥੇ ਹੀ ਮਤਲਬ ਪੜ੍ਹੇ ਹਾਂ ਤੇ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ ਤੇ ਸਭ ਮੈਨੂੰ ਮੇਰੇ ਆਉਣ ਨਾਲ, ਮੇਰੇ ਟਿਕਟ ਅਨਾਉਂਸ ਹੋਣ ਨਾਲ ਸਾਰਿਆਂ 'ਚ ਆਪਣਾ ਆਪਣਾ ਉਤਸ਼ਾਹ ਹੈ, ਆਪਣੀ ਆਪਣੀ ਖੁਸ਼ੀ ਹੈ। ਮੈਂ ਜਿੱਥੇ ਵੀ ਜਾਂਦਾ ਵਾਂ, ਉਹ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਵੋਟਾਂ ਤੁਹਾਡੀਆਂ ਪੱਕੀਆਂ ਨੇ। ਤੇ ਅਸੀਂ ਮਤਲਬ ਇੰਨੀ ਖੁਸ਼ੀ ਹੋਈ ਮੈਨੂੰ ਤੇ ਜੋ ਕਿ ਮੇਰੇ ਲਈ ਬਹੁਤ ਵੱਡਾ ਇੱਕ ਸਟੈਪ ਸੀਗਾ ਜੀ।
ਆਪਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਆਹੀ ਕਹਿੰਦਾ ਜੀ, ਦੇਖੋ, ਕਾਂਗਰਸ ਸਰਕਾਰ ਨੂੰ ਜਿਤਾਓ। ਪੰਜਾਬ ਦੇ ਲਈ ਜਦੋਂ ਜਦੋਂ ਪੰਜਾਬ ਨੂੰ ਤਰੱਕੀ ਮਿਲੀ ਹੈ, ਕਾਂਗਰਸ ਨਾਲ ਹੀ ਮਿਲੀ ਹੈ। ਆਪਾਂ ਦੇਖ ਕੇ ਬਾਕੀ ਐਮਸੀ ਦੀ ਚੋਣਾਂ ਨੇ, ਐਮਸੀ ਚੋਣਾਂ 'ਚ ਉਹਨਾਂ ਨੂੰ ਜਿਹੜਾ ਉਹਨਾਂ ਲਈ ਕੌਂਸਲਰਸ਼ਿਪ ਹੈ, ਕੌਂਸਲਰਸ਼ਿਪ ਜੋ ਬੰਦਾ ਨੇੜੇ ਹੈ, ਉਸ ਵਾਰਡ 'ਚ ਬੈਠਾ ਹੈ ਤੇ ਉਹਨਾਂ ਦੇ ਨੇੜੇ, ਉਹ ਉਹਨਾਂ ਨੂੰ ਛੇਤੀ ਕੰਮ ਕਰਾ ਸਕਦੇ ਨੇ। ਤੇ ਆਹੀ ਚਾਹੂੰਗਾ ਕਿ ਮੈਨੂੰ ਵੋਟ ਪਾਓ ਤੇ ਮੈਂ ਤੁਹਾਡੀ ਸੇਵਾ ਕਰ ਸਕਾਂ।
ਹੁਣ ਆਪਣੇ ਇਲਾਕੇ 'ਚ ਕਿਹੜੇ ਕਿਹੜੇ ਕੰਮ
ਕੰਮ ਤਾਂ ਸਰ ਦੇਖੋ, ਸਾਡਾ ਇਲਾਕੇ 'ਚ ਛੋਟੇ ਛੋਟੇ ਕੰਮ ਨੇ, ਕੋਈ ਇੱਧਰ ਮੇਜਰ ਕੰਮ ਨਹੀਂ ਹੈ। ਸਾਡੀ ਰੋਡਸ ਨਹੀਂ ਬਣੀਆਂ, ਸੀਵਰੇਜ ਸਿਸਟਮ ਹੈ, ਗਾਰਬੇਜ ਸਿਸਟਮ ਮੇਨਟੇਨੈਂਸ ਦਾ ਕੰਮ ਹੈ, ਪਾਰਕ ਦੀ ਮੇਨਟੇਨੈਂਸ ਹੈ। ਇਹ ਇਲਾਕਾ ਹੋਰ ਗ੍ਰੀਨਰੀ ਹੋ ਸਕਦੀ ਹੈ, ਪੇੜ ਲੱਗ ਸਕਦੇ ਨੇ ਤੇ ਪੋਲੂਸ਼ਨ ਘੱਟ ਸਕਦਾ ਹੈ। ਉਹ ਸਰ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਲੈਨਿੰਗ ਤੇ ਇੱਕ ਇੰਪਲੀਮੈਂਟੇਸ਼ਨ ਨਾਲ ਅਸੀਂ ਅੱਗੇ ਵਧਾਂਗੇ।
ਰਾਜਾ ਵੜਿੰਗ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਅੱਜ ਤੱਕ ਮੈਨੂੰ ਲੱਗਦਾ ਹੈ ਲੁਧਿਆਣੇ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਹੈ ਕਿ ਮੈਂਬਰ ਪਾਰਲੀਮੈਂਟ ਦੀ ਵਾਈਫ ਕਾਉਂਸਲਰ ਦੀਆਂ ਚੋਣਾਂ 'ਚ ਕੈਂਪੇਨ ਕਰ ਰਹੀ ਹੈ। ਇਹ ਪਹਿਲੀ ਵਾਰ ਹੈ ਤੇ ਮੈਨੂੰ ਇਹ ਮੇਰਾ ਇਹਦੇ 'ਚ ਆਪਦਾ ਪਰਸਨਲ ਇੰਟਰਸਟ ਹੈ ਮੇਰਾ, ਇਹਦੇ 'ਚ ਮੇਰਾ ਆਪਦਾ ਪਰਸਨਲ ਇੰਟਰਸਟ ਹੈ। ਮੈਂ ਇਹ ਚਾਹੁੰਦੀ ਹੈ ਕਿ ਤੁਸੀਂ ਰਾਜਾ ਜੀ ਨੂੰ ਪਾਰਲੀਮੈਂਟ ਭੇਜਿਆ, ਅਸੀਂ ਲੁਧਿਆਣੇ ਦੀ ਤਰੱਕੀ ਦੇ ਵਿੱਚ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ। ਦੇਖੋ, ਰਾਜਾ ਜੀ ਨੇ ਫੰਡ ਲੈ ਕੇ ਆਉਣਾ ਹੈ, ਲਾਉਣਾ ਹੈ ਨੀਚੇ ਕਾਉਂਸਲਰਸ ਨੇ, ਤੇ ਜੇ ਕਾਉਂਸਲਰਸ ਕਾਂਗਰਸ ਪਾਰਟੀ ਦੇ ਬਣਾਉਂਗੇ, ਪਾਰਿਕ ਵਰਗੇ ਜ਼ਿੰਮੇਵਾਰ ਲੜਕਿਆਂ ਨੂੰ ਅੱਗੇ ਲੈ ਕੇ ਆਉਂਗੇ, ਤਾਂ ਤੁਹਾਡੀ ਤਰੱਕੀ ਦੀ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਸਪੈਸ਼ਲੀ ਕਾਂਗਰਸ ਪਾਰਟੀ ਨੇ ਸਰਵੇਸ ਤੋਂ ਬਾਅਦ ਮਿਹਨਤ ਦੇ ਨਾਲ ਇੱਕ ਕੈਂਡੀਡੇਟ ਲੱਭ ਕੇ ਦਿੱਤਾ ਹੈ ਤੁਹਾਨੂੰ, ਪਾਰਿਕ। ਅਸੀਂ ਤੁਹਾਨੂੰ ਇੱਕ ਹੀਰਾ ਦੇਤਾ, ਇਹਨੂੰ ਜਿਤਾਉਣਾ, ਇਹਨੂੰ ਮਜ਼ਬੂਤ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਇਹਨਾਂ ਨੂੰ ਜਿਤਾ ਕੇ ਘੱਲ ਦਿਓ। ਜੋ ਤੁਹਾਡੇ ਵਾਰਡ ਵਾਸਤੇ ਚਾਹੀਦਾ ਹੋਗਾ, ਉਹ ਦੇਣਾ ਸਾਡੀ ਜ਼ਿੰਮੇਵਾਰੀ ਹੈ। ਜੋ ਮਰਜ਼ੀ ਲੈ ਲਿਆ, ਜੋ ਮਰਜ਼ੀ ਲੈ ਲਿਆ ਜੇ, ਤੁਹਾਡੇ ਲਈ ਹਾਜ਼ਰ ਹੈ। ਮੈਂ ਸਪੈਸ਼ਲੀ ਆਪ ਲੇਡੀਜ਼ ਨੂੰ ਇਸੇ ਲਈ ਰਿਕੁਐਸਟ ਕਰਨ ਆਈ ਹਾਂ, ਜਦ ਕਿ ਮੈਨੂੰ ਉਹਨਾਂ ਨੇ ਕਿਹਾ ਸੀ, ਕਹਿੰਦੇ ਭੈਣ ਜੀ, ਤੁਹਾਡੇ ਜਾਏ ਬਿਨਾਂ ਵੀ ਸਰ ਜੂਗਾ, ਤੁਸੀਂ ਉੱਥੇ ਜਾਓ। ਮੈਂ ਕਿਹਾ ਨਹੀਂ ਨਹੀਂ ਨਹੀਂ, I will personally go. ਮੈਂ ਜਾ ਕੇ ਰਿਕੁਐਸਟ ਕਰਕੇ ਆਉਂਗੀ ਲੇਡੀਜ਼ ਨੂੰ ਕਿਉਂਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ। ਜੇ ਲੁਧਿਆਣੇ ਦੇ ਵਿੱਚ ਉੱਪਰ ਤੋਂ ਲੈ ਕੇ ਥੱਲੇ ਤੱਕ ਕਾਂਗਰਸ ਦੀ ਉਹ ਲੜੀ ਬਣ ਜੂਗੀ, ਤਾਂ ਤੁਹਾਨੂੰ ਮਿਲਦੇ ਵੀ ਰਵਾਂਗੇ ਤੇ ਤੁਹਾਡੇ ਕੰਮ ਵੀ ਕਰਦੇ ਰਵਾਂਗੇ। ਮੈਂ ਸਭ ਨੂੰ ਇੱਕੋ ਹੀ ਰਿਕੁਐਸਟ ਕਰਦੀ ਹਾਂ, ਤੁਸੀਂ ਆਪਦੀ ਵੋਟ ਤਾਂ ਪਾਉਣੀ ਹੈ। ਜੇ ਨਾ ਪਾਉਣੀ ਹੁੰਦੀ ਨਾ, ਤੁਸੀਂ ਇੱਥੇ ਚੱਲ ਕੇ ਨਹੀਂ ਸੀ ਆਉਂਦੇ। ਕਿਸੇ ਕੋਲ ਇੰਨਾ ਟਾਈਮ ਨਹੀਂ ਕਿ ਕੋਈ ਤੀਸਰੇ ਬੰਦੇ ਦੀ ਮੀਟਿੰਗ ਦੇ ਵਿੱਚ ਪਹੁੰਚੇ। ਤੁਸੀਂ ਸਾਰੇ ਵੋਟਾਂ ਪਾਓਗੇ, ਮੈਨੂੰ ਪਤਾ ਹੈ ਇਸ ਗੱਲ ਦਾ, ਪਰ ਮੈਂ ਤੁਹਾਨੂੰ